ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਟਵੈਲਥ ਕਲਾਸ ਸਟੂਡੈਂਟਸ ਦੇ ਲਈ ਫਾਈਨਲ ਐਗਜ਼ਾਮ, ਜਿਹੜੇ ਕਿ ਪੰਜਾਬੀ ਇਲੈਕਟਿੱਵ ਪੰਜਾਬੀ ਇਲੈਕਟਿੱਵ ਦੇ ਫਾਈਨਲ ਐਗਜ਼ਾਮ ਦੀ ਤਿਆਰੀ ਦੇ ਲਈ ਆਪਾਂ ਤੁਹਾਡੇ ਲਈ ਜਿਹੜੇ ਕਿ ਪਾਸਿੰਗ ਫਾਰਮੂਲਾ ਤੇ ਪੇਪਰ ਦਾ structure structure of question paper, passing formula ਤੇ ਕਿਵੇਂ ਤੁਸੀਂ ਆਪਣੀ ਜਿਹੜੀ ਕਿ ਸ਼ਾਰਟ ਟਾਈਮ ਦੇ ਵਿੱਚ ਤਿਆਰੀ ਕਰਨੀ, ਆਪਾਂ ਉਹ ਟੋਟਲੀ ਡਿਸਕਸ਼ਨ ਆ ਇਸ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਟੂਡੈਂਟਸ ਇਹ ਦੱਸਣਾ ਚਾਹੁੰਦੀ ਕਿ ਜਿਹੜਾ ਪੰਜਾਬੀ ਲਿਟਰੇਚਰ ਦਾ ਸਿਲੇਬਸ ਹੈ, ਜਿਹੜਾ ਆਪਾਂ ਨੇ ਟੌਪਿਕਸ ਨੇ ਸਾਰੇ ਕਵਰ ਕੀਤੇ ਹੋਏ ਨੇ। ਤੁਸੀਂ ਤੁਸੀਂ YouTube ਤੇ ਜਾ ਕੇ Toor study classes channel ਨੂੰ ਸਰਚ ਕਰਨਾ। ਉਸ ਤੋਂ ਬਾਅਦ ਤੁਸੀਂ ਨਾ ਪੋਸਟ ਦੇ ਵਿੱਚ ਜਾਣਾ, ਪੋਸਟਰਸ ਦੇ ਵਿੱਚ ਇੱਥੇ ਮੈਂ ਪਲੇਲਿਸਟ ਪਿੰਨ ਕੀਤੀ ਹੋਈ ਆ ਟਵੈਲਥ class punjabi elective ਦੀ। ਪੰਜਾਬੀ ਇਲੈਕਟਿੱਵ ਦੀ ਇਸ ਪਲੇਲਿਸਟ ਨੂੰ ਤੁਸੀਂ ਓਪਨ ਕਰਨਾ। ਤੁਸੀਂ ਇਹਦੇ ਵਿੱਚ ਜਿਵੇਂ ਚੰਡੀ ਦੀ ਵਾਰ ਆ, ਜਿਹੜੇ ਕਿ ਹੁਣ ਤੁਹਾਨੂੰ ਲੌਂਗ ਕੁਐਸਚਨ ਆਉਣਾ ਚੰਡੀ ਦੀ, ਇੱਕ ਸੂਫੀ ਕਾਵਿ 'ਚੋਂ, ਇੱਕ ਕਿੱਸਾ ਕਾਵਿ 'ਚੋਂ ਆਉਣਾ, ਤਾਂ ਤੁਸੀਂ ਚੰਡੀ ਦੀ ਵਾਰ ਵਾਲਾ ਕੁਐਸਚਨ ਕਰ ਲਓ, ਇੱਕ ਵੀਰ ਕਾਵਿ ਦਾ ਮੁੱਢ ਤੇ ਵਿਕਾਸ ਵਾਲਾ ਕੁਐਸਚਨ ਕਰ ਲਓ ਤੇ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ ਵਾਲਾ ਕਰ ਲਓ, ਜਾਂ ਵੈਸੇ ਚੰਡੀ ਦੀ ਵਾਰ ਤੇ ਵੀਰ ਕਾਵਿ ਵਾਲਾ ਮੁੱਢ ਤੇ ਵਿਕਾਸ ਵਾਲਾ ਕੁਐਸਚਨ ਕਰ ਲਓ, ਉਹ ਤੁਹਾਨੂੰ ਇੱਥੋਂ ਮਿਲ ਜਾਣਗੇ, ਠੀਕ ਹੈ। ਅਤੇ ਅਲੰਕਾਰ ਕਿਹੜੇ ਕਿਹੜੇ ਨੇ, ਦ੍ਰਿਸ਼ ਅਲੰਕਾਰ ਜਿੰਨੇ ਵੀ ਨੇ, ਛੰਦ, ਉਹ ਸਾਰੇ ਕਰਵਾਏ ਹੋਏ ਨੇ ਟੋਪਿਕ। ਤੁਸੀਂ ਇੱਥੋਂ ਆਪਣਾ ਜਿਹੜੇ ਕਿ ਸਾਰੇ ਸਿਲੇਬਸ ਦੀ ਤਿਆਰੀ ਕਰ ਸਕਦੇ ਹੋ। ਨਿਬੰਧ ਕੀ ਹੈ, ਸਾਹਿਤ ਰੂਪ, ਸਫ਼ਰਨਾਮਾ ਕੀ ਹੈ, ਸਵੈ ਜੀਵਨੀ ਕੀ ਹੈ, ਠੀਕ ਹੈ, ਸੂਫੀ ਕਾਵਿ ਦੀ ਪ੍ਰਸੰਗ ਸਹਿਤ ਵਿਆਖਿਆ ਤੇ ਸੂਫੀ ਕਾਵਿ ਦੇ ਅਲੱਗ-ਅਲੱਗ ਜਿੰਨੇ ਵੀ ਹੈਗੇ ਨੇ ਤੁਹਾਡੇ ਜਿਹੜੇ ਕਵੀ ਨੇ, ਉਹਨਾਂ ਦੇ ਸਾਰਿਆਂ ਦੇ ਚੈਪਟਰ ਵਾਈਜ਼ ਸ਼ਾਰਟ ਕੁਐਸਚਨਸ ਵੀ ਨੇ, ਕੇਂਦਰੀ ਭਾਵ ਵੀ ਕਰਵਾਏ ਹੋਏ ਨੇ। ਚੰਡੀ ਦੀ ਵਾਰ, ਨਜਾਵਾ ਦੀ ਵਾਰ, ਜੰਗਨਾਮਾ, ਸਿੰਘਾ ਤੇ ਫਿਰੰਗੀ ਇਕੱਠਾ ਕੁਐਸਚਨ ਕਰਵਾਇਆ ਹੋਇਆ ਆਬਜੈਕਟਿਵ ਟਾਈਪ ਇਹਨਾਂ ਦੇ, ਤੇ ਗੁਰਮਤਿ ਕਾਵਿ ਦੇ ਕੇਂਦਰੀ ਭਾਵ, ਵਸਤੂਨਿਸ਼ਠ ਪ੍ਰਸ਼ਨ ਕਰਵਾਏ ਹੋਏ ਨੇ, ਤੇ ਇਹ ਪਹਿਲਾਂ ਵਾਲੇ ਪਾਸਿੰਗ ਫਾਰਮੂਲੇ ਨੇ, ਠੀਕ ਹੈ। ਤੇ ਮਾਡਲ ਟੈਸਟ ਪੇਪਰ ਵੀ ਅਪਲੋਡ ਕੀਤੇ ਹੋਏ ਨੇ, ਤੁਸੀਂ ਇਹ ਵੀ ਦੇਖ ਸਕਦੇ ਹੋ। ਪ੍ਰਸੰਗ ਸਾਹਿਤ ਵਿਆਖਿਆ ਸੂਫੀ ਕਾਵਿ ਦੀ ਤੇ ਦੋ ਦੋ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਇਹਨਾਂ ਵਿੱਚ ਟੋਟਲੀ ਪ੍ਰਸੰਗ ਸਾਹਿਤ ਵਿਆਖਿਆ ਸਮਝਾ ਕੇ ਕਰਵਾਈ ਹੋਈ ਹੈ। ਸੋ ਤੁਸੀਂ ਇਸ ਦੇ ਵਿੱਚੋਂ ਵਿਜ਼ਿਟ ਕਰਕੇ ਆਪਣੇ ਸਾਰੇ ਵੀਡੀਓਜ਼ ਨੂੰ ਜਿਹੜੇ ਕਿ ਯਾਦ ਕਰ ਸਕਦੇ ਹੋ, ਅਗਰ ਤੁਹਾਡੇ ਕੋਲ ਕੋਈ ਵੀ ਮਟੀਰੀਅਲ ਨਹੀਂ ਹੈ। ਤੇ ਸਾਹਿਤ ਦੇ ਰੂਪ, ਸੰਦ ਅਲੰਕਾਰ, ਛੰਦ ਅਲੰਕਾਰ, ਰਸ, ਇਹਨਾਂ ਦੇ ਵਿੱਚ ਆਬਜੈਕਟਿਵ ਟਾਈਪ ਕੁਐਸਚਨ ਆਨਸਰ ਜਿੰਨੇ ਵੀ ਬਣਦੇ ਨੇ ਸਾਰੇ ਕਰਵਾਏ ਹੋਏ ਨੇ, ਮਾਡਲ ਟੈਸਟ ਪੇਪਰ, ਠੀਕ ਹੈ। ਤੇ ਵੀਰ ਕਾਵਿ ਦੀਆਂ ਪ੍ਰਾਪਤੀਆਂ, ਇਹ ਵੀ ਕਰਵਾਇਆ ਹੋਇਆ ਕੁਐਸਚਨ। ਇੱਕ ਹੀ ਵੀਡੀਓ ਦੇ ਵਿੱਚ ਚਾਰ ਮਾਡਲ ਟੈਸਟ ਪੇਪਰ ਜਿਨ੍ਹਾਂ ਦੇ ਵਿੱਚ ਆਬਜੈਕਟਿਵ ਟਾਈਪ ਕੁਐਸਚਨ ਹੋਣਗੇ ਤੇ previous year question paper solve ਨੇ, ਤੁਸੀਂ ਇਹ ਯਾਦ ਕਰ ਸਕਦੇ ਹੋ। ਨਾਵਲ, ਇਕਾਂਗੀ, ਸਾਹਿਤ ਰੂਪ ਤੇ ਕਵਿਤਾ, ਇਕਾਂਗੀ, ਸਾਹਿਤ ਰੂਪ, ਕਿੱਸਾ ਕਾਵਿ, ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸੂਗੀ ਤੁਸੀਂ ਉਹ ਇੱਥੋਂ ਆਪਣੇ ਜਿਹੜੇ ਕਿ ਯਾਦ ਕਰ ਲੈਣੇ ਨੇ। ਆਪ ਬੀਤੀਆਂ ਦੇ ਛੋਟੇ ਕੁਐਸਚਨ, ਸਾਹਿਤ ਰੂਪ, ਨਾਵਲ, ਨਿੱਕੀ ਕਹਾਣੀ, ਸਫ਼ਰਨਾਮਾ, ਸੈਂਪਲ ਪੇਪਰ ਨੇ ਇਹ। ਆਪ ਬੀਤੀਆਂ ਦੇ ਇੰਪੋਰਟੈਂਟ ਕੁਐਸਚਨ, ਅਲੰਕਾਰ, ਠੀਕ ਹੈ। ਇਹ ਫਿਰ ਤੋਂ ਕੇਂਦਰੀ ਭਾਵ ਆ ਗਏ, ਪੰਜਾਬੀ ਲਿਟਰੇਚਰ ਦੇ ਸ਼ਾਰਟ ਕੁਐਸਚਨ ਆ ਗਏ, ਐਪ ਆਪ ਬੀਤੀਆਂ ਨੇ ਸਭ ਤੋਂ ਅਲੱਗ-ਅਲੱਗ ਚੈਪਟਰ ਵਾਈਜ਼ ਕੁਐਸਚਨ ਵੀ ਨੇ। ਸੋ ਤੁਸੀਂ ਇਸ ਪਲੇਲਿਸਟ ਦੇ ਵਿੱਚ ਆਪਣੀ ਫੁੱਲ ਤਿਆਰੀ ਜਿਹੜੀ ਕਿ ਕਰ ਸਕਦੇ ਹੋ। ਇਹਦਾ ਮੈਂ ਲਿੰਕ ਵੀ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹੁਣ ਜਿਹੜੇ ਜਿਹੜੇ ਟੌਪਿਕ ਮੈਂ ਦੱਸੂੰਗੀ, ਤੁਸੀਂ ਉਹ ਇੱਥੋਂ ਆਪਣੇ ਯਾਦ ਕਰ ਲੈਣੇ ਨੇ। ਹਾਂਜੀ, ਹੁਣ ਆਪਾਂ ਦੱਸਦੇ ਹਾਂ ਪੇਪਰ ਦਾ ਪੈਟਰਨ। ਪੇਪਰ ਦਾ ਪੈਟਰਨ ਤੇ ਤੁਹਾਡਾ ਪਾਸਿੰਗ ਫਾਰਮੂਲਾ, ਜਿਹੜੇ ਕਿ ਪੇਪਰ ਤੁਹਾਡਾ ਅੱਸੀ ਮਾਰਕਸ ਦਾ ਹੋਣਾ, ਅੱਸੀ ਦੇ ਵਿੱਚੋਂ ਅੱਸੀ ਮਾਰਕਸ ਦਾ ਜਿਹੜਾ ਪੇਪਰ ਹੋਣਾ, ਅੱਸੀ ਦੇ ਵਿੱਚੋਂ ਛੱਬੀ ਮਾਰਕਸ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਲਈ, ਸਿਰਫ ਛੱਬੀ ਅੰਕ ਲੈਣੇ ਨੇ ਪੇਪਰ ਨੂੰ ਪਾਸ ਕਰਨ ਲਈ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਦੇ ਛੋਟੇ ਕੁਐਸਚਨ ਸਹੀ ਗਏ ਹਨਾ, ਉਹਦੇ ਵਿੱਚੋਂ ਹੀ ਪਾਸ ਹੋ ਗਿਆ ਉਹ। ਵੈਸੇ ਛੋਟੇ ਕੁਐਸਚਨਾਂ ਦੇ ਵਿੱਚ ਤੁਹਾਡਾ ਐਮ ਸੀ ਕਿਊਜ਼, ਟਰੂ ਫਾਲਸ, ਇਹਦੇ ਵਿੱਚੋਂ ਤੁੱਕਾ ਵੀ ਚੱਲੂਗਾ। ਐਮ ਸੀ ਕਿਊਜ਼ ਹੋ ਗਏ, ਠੀਕ ਹੈ, ਟਰੂ ਫਾਲਸ ਹੋ ਗਏ, ਅਤੇ ਇਹਨਾਂ ਦੇ ਵਿੱਚ ਤੁਹਾਡਾ ਤੁੱਕਾ ਵੀ ਚੱਲੂਗਾ। ਆਪਾਂ ਕਹਿ ਸਕਦੇ ਕਿ ਇਹ ਦਸ ਮਾਰਕਸ ਦੇ ਨੇ, ਇਹ ਪੰਜ ਦੇ ਤੁਹਾਡੇ ਐਮ ਸੀ ਕਿਊਜ਼ ਹੋਣਗੇ, ਪੰਜ ਦੇ ਜਿਹੜੇ ਕਿ ਟਰੂ ਫਾਲਸ ਹੋਣਗੇ, ਤਾਂ ਦਸ ਚੋਂ ਤੁਹਾਡੇ ਅੱਠ ਤਾਂ ਜਾ ਸਕਦੇ ਨੇ, ਹੈ ਨਾ, ਅੱਠ ਮਾਰਕਸ। ਉਸ ਤੋਂ ਬਾਅਦ ਤੁਹਾਨੂੰ ਜਿਹੜੇ ਸਭ ਤੋਂ ਵੱਧ ਪਾਸ ਹੋਣ ਦੇ ਵਿੱਚ ਹੈਲਪ ਹੋਊਗੀ ਜਿਹੜਾ ਪ੍ਰਸੰਗ ਸਾਹਿਤ ਵਿਆਖਿਆ। ਪ੍ਰਸੰਗ ਸਾਹਿਤ ਵਿਆਖਿਆ ਬਹੁਤ ਈਜ਼ੀ ਜਿਹੀ ਹੁੰਦੀ ਆ। ਵੈਸੇ ਮੈਂ ਮਾਡਲ ਟੈਸਟ ਪੇਪਰ ਵੀ ਅਪਲੋਡ ਕਰੂੰਗੀ, ਬੇਸ਼ੱਕ ਉਹਨਾਂ ਦੇ ਆਨਸਰਸ ਨਾ ਹੋਣ, ਇਕੱਲੇ ਮਾਡਲ ਟੈਸਟ ਪੇਪਰ, ਕੋਸ਼ਿਸ਼ ਕਰੂੰਗੀ ਕਿ ਵਿਦ ਆਨਸਰਸ ਵੀ ਹੋ ਜਾਣ ਉਹ। ਮਾਡਲ ਟੈਸਟ ਪੇਪਰਾਂ ਦੇ ਵਿੱਚ ਜਿੰਨੀ ਵੀ ਪ੍ਰਸੰਗ ਸਾਹਿਤ ਵਿਆਖਿਆ ਆਈ ਹੋਊਗੀ ਸੂਫੀ ਕਾਵਿ ਅਤੇ ਗੁਰਮਤਿ ਕਾਵਿ ਦੀ, ਤੁਸੀਂ ਉਹ ਆਪਣੀ ਯਾਦ ਕਰ ਲੈਣੀ ਆ, ਠੀਕ ਹੈ। ਵੈਸੇ ਇੱਕ ਤੁਹਾਡੇ ਕੋਲ ਆਪਸ਼ਨ ਇਹ ਵੀ ਆ ਕਿ ਜਾਂ ਤਾਂ ਤੁਸੀਂ ਸਾਰੇ ਸੂਫੀ ਕਾਵਿ ਦੀ ਯਾਦ ਕਰ ਲਓ ਪ੍ਰਸੰਗ ਸਾਹਿਤ ਵਿਆਖਿਆ, ਜਾਂ ਫਿਰ ਸਾਰੇ ਜਿਹੜੇ ਕਿ ਗੁਰਮਤਿ ਕਾਵਿ ਦੀ ਯਾਦ ਕਰ ਲਓ ਪ੍ਰਸੰਗ ਸਾਹਿਤ ਵਿਆਖਿਆ। ਅਤੇ ਜਿਨ੍ਹਾਂ ਦੀ ਪ੍ਰਸੰਗ ਸਾਹਿਤ ਵਿਆਖਿਆ, ਮੰਨ ਲਓ ਤੁਸੀਂ ਸੂਫੀ ਕਾਵਿ ਦੀ ਪ੍ਰਸੰਗ ਸਾਹਿਤ ਵਿਆਖਿਆ ਯਾਦ ਕਰੀਏ ਤਾਂ ਸੂਫੀ ਕਾਵਿ ਦੇ ਹੀ ਕੇਂਦਰੀ ਭਾਵ ਯਾਦ ਕਰ ਲਿਓ। ਜੇ ਤੁਸੀਂ ਗੁਰਮਤਿ ਕਾਵਿ ਦੀ ਪ੍ਰਸੰਗ ਸਾਹਿਤ ਵਿਆਖਿਆ ਯਾਦ ਕਰੀਏ ਤਾਂ ਗੁਰਮਤਿ ਕਾਵਿ ਦੇ ਹੀ ਜਿਹੜੇ ਕਿ ਕੇਂਦਰੀ ਭਾਵ ਯਾਦ ਕਰ ਲਿਓ। ਤਾਂ ਇਹ ਤੁਹਾਡੇ ਕੋਲ ਹੋ ਗਏ, ਦੇਖੋ ਸੱਤ ਨੰਬਰ ਦਾ ਜਿਹੜੀ ਕਿ ਪ੍ਰਸੰਗ ਸਾਹਿਤ ਵਿਆਖਿਆ ਹੋ ਗਈ, ਉਹ ਉਸੇ ਦਾ ਹੀ ਜਿਹੜੇ ਕਿ ਤੁਸੀਂ ਕਰ ਲੈਣਾ ਕੇਂਦਰੀ ਭਾਵ ਯਾਦ ਕਰ ਲੈਣਾ। ਸੱਤ ਤੇ ਪੰਜ, ਸੱਤ ਤੇ ਪੰਜ ਹੋ ਗਏ ਬਾਰਾਂ, ਠੀਕ ਹੈ। ਅਤੇ ਆਪਾਂ ਨੇ ਅੱਠ ਮਾਰਕਸ ਲਏ ਸੀ ਕਿ ਇਹ ਤੁਹਾਡੇ ਟਰੂ ਫਾਲਸ ਔਰ ਐਮ ਸੀ ਕਿਊਜ਼ ਦੇ ਵਿੱਚੋਂ, ਤਾਂ ਅੱਠ ਤੇ ਸੱਤ ਪੰਜ ਬਾਰਾਂ ਤੇ ਵੀਹ ਹੋ ਗਏ। ਵੀਹ ਦੇ ਵਿੱਚੋਂ ਆਪਾਂ ਇਹ ਲਗਾ ਸਕਦੇ ਹਾਂ ਕਿ ਆਪਣੇ ਚਲੋ ਅਠਾਰਾਂ ਕੁ ਆ ਜਾਣਗੇ, ਹੈ ਨਾ, ਆਪਾਂ ਕੱਟ ਕੱਟ ਕਰਕੇ ਲਗਾਉਂਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਜਿਹੜਾ ਲੌਂਗ ਕੁਐਸਚਨ ਆਉਣਾ, ਇੱਕ ਕਿੱਸਾ ਕਾਵਿ ਦੇ ਵਿੱਚੋਂ ਆਉਣਾ, ਇੱਕ ਆਉਣਾ ਵੀਰ ਕਾਵਿ ਦੇ ਵਿੱਚੋਂ। ਤਾਂ ਕਿੱਸਾ ਕਾਵਿ ਦੇ ਵਿੱਚੋਂ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ, ਵੀਰ ਕਾਵਿ ਦੇ ਵਿੱਚੋਂ ਵੀਰ ਕਾਵਿ ਦਾ ਮੁੱਢ ਤੇ ਵਿਕਾਸ ਅਤੇ ਚੰਡੀ ਦੀ ਵਾਰ, ਇਹ ਤਿੰਨ ਕੁਐਸਚਨ ਤੁਸੀਂ ਯਾਦ ਕਰ ਲਓ। ਤਿੰਨਾਂ ਦੇ ਵਿੱਚੋਂ ਤੁਹਾਨੂੰ ਇੱਕ ਪੱਕਾ ਹੀ ਪੇਪਰ ਦੇ ਵਿੱਚ ਆ ਜਾਣਾ। ਤਾਂ ਦਸ ਮਾਰਕਸ ਦਾ ਹੀ ਆ। ਹੁਣ ਆਪਾਂ ਨੇ ਉੱਥੇ ਅਠਾਰਾਂ ਬਣਾਏ ਸੀ, ਤਾਂ ਅੱਠ ਇਹ 'ਚੋਂ ਲਗਾ ਲਓ ਆਪਾਂ, ਤਾਂ ਇਹ ਕਿੰਨਾ ਆਪਣੇ ਜਿਹੜੇ ਕਿ ਛੱਬੀ ਬਣ ਗਏ। ਇੱਥੇ ਤੁਸੀਂ ਪੇਪਰ ਨੂੰ ਪਾਸ ਕਰ ਗਏ। ਉਸ ਤੋਂ ਬਾਅਦ ਜਿਹੜੇ ਕਿ ਹੈਗੇ ਨੇ ਤੁਹਾਡੇ ਸਾਹਿਤ ਰੂਪ, ਉਹ ਕਿੰਨੇ ਕਰਨ ਉਹ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਅਤੇ ਅਲੰਕਾਰ ਛੰਦ ਕਿਹੜੇ ਕਿਹੜੇ ਕਰਨ ਉਹ ਮੈਂ ਤੁਹਾਨੂੰ ਸਾਰਾ ਦੱਸੂੰਗੀ। ਹਾਂਜੀ, ਹੁਣ ਪੇਪਰ ਦਾ ਪੈਟਰਨ ਤੁਹਾਡਾ ਡਿਸਕਸ ਕਰ ਲਈਏ ਆਪਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਸਤੂਨਿਸ਼ਠ ਕੁਐਸਚਨ ਆਉਣਗੇ। ਵਸਤੂਨਿਸ਼ਠ ਪ੍ਰਸ਼ਨਾਂ ਦੇ ਵਿੱਚ ਤੁਹਾਨੂੰ ਪਹਿਲਾਂ ਪੰਜ ਕੁਐਸਚਨ ਆਉਣਗੇ ਜਿਹੜੇ ਕਿ ਵਨ ਲਾਈਨਰ ਕੁਐਸਚਨ ਆਨਸਰ, ਇੱਕ ਦੋ ਸ਼ਬਦਾਂ ਵਿੱਚ ਉੱਤਰ ਦੇਣੇ, ਇੱਕ ਦੋ ਸ਼ਬਦਾਂ ਵਿੱਚ ਉੱਤਰ ਦੇਣੇ। ਦੇਖੋ, ਇਹ ਸਾਰਾ ਦੱਸਿਆ ਹੋਇਆ ਵੀ ਕਿ ਇਸ ਭਾਗ ਦੇ ਵਿੱਚੋਂ ਕਿੰਨੇ ਪ੍ਰਸ਼ਨ ਆਉਣੇ ਨੇ। ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ, ਜਿਹਦੇ ਵਿੱਚ ਤੁਹਾਡੇ ਪ੍ਰਸੰਗ ਸਹਿਤ ਵਿਆਖਿਆ ਹਨਾ, ਗੁਰਮਤਿ ਕਾਵਿ, ਕਿੱਸਾ ਕਾਵਿ ਤੇ ਵੀਰ ਕਾਵਿ ਆ, ਸੂਫੀ ਕਾਵਿ ਆ, ਇਹਨਾਂ ਦੇ ਵਿੱਚੋਂ ਦੋ ਪ੍ਰਸ਼ਨ ਦੋ ਪ੍ਰਸ਼ਨ ਆਉਣਗੇ ਤੇ ਦੋ ਪ੍ਰਸ਼ਨ, ਇੱਕ ਪ੍ਰਸ਼ਨ ਆਊਗਾ ਤੁਹਾਨੂੰ ਆਪ ਬੀਤੀਆਂ ਦੇ ਵਿੱਚੋਂ ਤੇ ਇੱਕ ਪ੍ਰਸ਼ਨ ਆਊਗਾ ਸਾਹਿਤ ਰੂਪਾਂ ਦੇ ਵਿੱਚੋਂ, ਇੱਕ ਪ੍ਰਸ਼ਨ ਛੰਦ, ਅਲੰਕਾਰ, ਰਸ ਦੇ ਵਿੱਚੋਂ ਆਊਗਾ। ਫਿਰ ਉਸ ਤੋਂ ਬਾਅਦ ਜਿਹੜੇ ਕਿ ਐਮ ਸੀ ਕਿਊਜ਼ ਹੋਣਗੇ, ਇਹ ਪੰਜ ਹੋਣਗੇ। ਇਹ ਵੀ ਦੋ ਤਾਂ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ, ਇੱਕ ਆਪ ਬੀਤਿਆਂ ਦੇ ਵਿੱਚੋਂ, ਇੱਕ ਸਾਹਿਤ ਰੂਪਾਂ ਦੇ ਵਿੱਚੋਂ, ਇੱਕ ਛੰਦ, ਅਲੰਕਾਰ, ਰਸਾਂ ਦੇ ਵਿੱਚੋਂ। ਤੇ ਫਿਰ ਠੀਕ ਗਲਤ ਹੋਣਗੇ ਪੰਜ। ਇਹ ਦੋ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ, ਦੋ ਆਪ ਬੀਤਿਆਂ ਦੇ ਵਿੱਚੋਂ, ਇੱਕ ਸਾਹਿਤ ਬੋਧ ਦੇ ਵਿੱਚੋਂ, ਛੰਦ, ਅਲੰਕਾਰ, ਰਸ ਦੇ ਵਿੱਚੋਂ। ਤੇ ਜਿਹੜੇ ਖਾਲੀ ਸਥਾਨ ਹੋਣਗੇ, ਤਿੰਨ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ, ਇੱਕ ਪ੍ਰਸ਼ਨ ਆਪ ਬੀਤਿਆਂ ਦੇ ਵਿੱਚੋਂ ਆਊਗਾ, ਇੱਕ ਸਾਹਿਤ ਬੋਧ ਦੇ ਵਿੱਚੋਂ ਆਊਗਾ। ਸੋ ਇਹ ਤੁਹਾਡਾ ਸਾਰਾ ਪੇਪਰ ਦਾ ਪੈਟਰਨ ਦੇ ਵਿੱਚ ਦੱਸਿਆ ਹੋਇਆ ਵੀ ਕਿੰਨੇ ਕੁਐਸਚਨ ਸ਼ਾਰਟ ਕਿਸ ਪਾਰਟ ਦੇ ਵਿੱਚੋਂ ਆਉਣੇ ਨੇ। ਤੁਸੀਂ ਇਸ ਢੰਗ ਨਾਲ ਆਪਣੀ ਤਿਆਰੀ ਕਰਨੀ ਹੈ। ਫਿਰ ਤੁਹਾਨੂੰ ਸੈਕਿੰਡ ਨੰਬਰ 'ਤੇ ਪ੍ਰਸ਼ਨ ਆਊਗਾ ਜਿਹੜੇ ਕਿ ਪ੍ਰਸੰਗ ਸਹਿਤ ਵਿਆਖਿਆ, ਇੱਕ ਸੂਫੀ ਕਾਵਿ ਦੇ ਵਿੱਚੋਂ ਆਊਗੀ, ਇੱਕ ਗੁਰਮਤਿ ਕਾਵਿ ਦੇ ਵਿੱਚੋਂ ਆਊਗੀ। ਤੁਹਾਡੇ ਕੋਲ ਬਹੁਤ ਵਧੀਆ ਆਪਸ਼ਨ ਹੈ ਕਿ ਤੁਸੀਂ ਜਾਂ ਤਾਂ ਸੂਫੀ ਕਾਵਿ ਦੀ ਪ੍ਰਸੰਗ ਸਹਿਤ ਵਿਆਖਿਆ ਯਾਦ ਕਰ ਲਓ, ਜਿਹੜੀ ਪਹਿਲਾਂ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਈ ਹੋਈ ਆ ਅਤੇ ਮਾਡਲ ਟੈਸਟ ਪੇਪਰਾਂ ਦੇ ਵਿੱਚ ਆ, ਜਾਂ ਗੁਰਮਤਿ ਕਾਵਿ ਦੀ ਯਾਦ ਕਰ ਲਓ, ਜਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਈ ਹੋਈ ਅਤੇ ਮਾਡਲ ਟੈਸਟਾਂ ਪੇਪਰਾਂ ਦੇ ਵਿੱਚ ਆਈ ਹੋਈ ਆ। ਠੀਕ ਹੈ, ਦੋ ਨੰਬਰ ਦਾ ਪ੍ਰਸੰਗ ਹੋਊਗਾ, ਪੰਜ ਨੰਬਰ ਦੀ ਵਿਆਖਿਆ ਹੋਊਗੀ। ਉਸ ਤੋਂ ਬਾਅਦ ਗੁਰਮਤਿ ਅਤੇ ਸੂਫੀ ਕਾਵਿ ਦੇ ਵਿੱਚੋਂ ਹੀ ਕੇਂਦਰੀ ਭਾਵ ਆਉਣਾ, ਦੋ ਆਉਣਗੇ, ਦੋ 'ਚੋਂ ਤੁਸੀਂ ਇੱਕ ਕਰਨਾ ਹੋਊਗਾ। ਫਿਰ ਤੁਹਾਨੂੰ ਲੌਂਗ ਕੁਐਸਚਨ ਆਊਗਾ ਦਸ ਨੰਬਰ ਦਾ, ਇੱਕ ਕਿੱਸਾ ਕਾਵਿ ਅਤੇ ਵੀਰ ਕਾਵਿ, ਦੋ ਪ੍ਰਸ਼ਨ ਆਉਣਗੇ ਜਾਂ ਪਾ ਕੇ, ਉਹਦੇ ਵਿੱਚੋਂ ਤੁਸੀਂ ਇੱਕ ਕਰਨਾ ਹੋਊਗਾ। ਇੱਕ ਤੁਹਾਨੂੰ ਕਿੱਸਾ ਕਾਵਿ ਦੇ ਵਿੱਚ ਆਊਗਾ, ਇੱਕ ਵੀਰ ਕਾਵਿ ਦੇ ਵਿੱਚੋਂ। ਇਹ ਕੁਐਸਚਨ ਇੱਕ ਤਾਂ ਤੁਹਾਨੂੰ ਮੁੱਢ ਤੇ ਵਿਕਾਸ, ਇੱਕ ਤਾਂ ਤੁਸੀਂ ਮੈਂ ਤੁਹਾਨੂੰ ਦੱਸੇ ਦਿੱਤਾ, ਤਿੰਨ ਕੁਐਸਚਨ ਇਹ ਪੱਕੇ ਯਾਦ ਕਰ ਲਓ, ਕਿੱਸਾ ਕਾਵਿ ਦਾ ਮੁੱਢ ਦਾ ਵਿਕਾਸ ਅਤੇ ਵੀਰ ਕਾਵਿ ਦਾ ਮੁੱਢ ਤੇ ਵਿਕਾਸ ਅਤੇ ਜਿਹੜਾ ਕਿ ਇੱਕ ਚੰਡੀ ਦੀ ਵਾਰ। ਇਹ ਤਿੰਨ ਕੁਐਸਚਨ ਤੁਸੀਂ ਪੱਕੇ ਯਾਦ ਕਰ ਲਓ, ਇਹ ਆਪਣੇ ਚੈਨਲ 'ਤੇ ਕਰਵਾਏ ਹੋਏ ਨੇ। ਅਤੇ ਇੱਕ ਜਸਟ ਜੇ ਰੀਡਿੰਗ ਕਰਨੀ ਹੋਵੇ ਤਾਂ ਦਮੋਦਰ ਦੀ ਹੀਰ ਵਾਲੇ ਰੀਡ ਕਰ ਲਿਓ। ਵੈਸੇ ਤਾਂ ਉਹ ਕਿੱਸਾ ਕਾਵਿ ਦੇ ਮੁੱਢ ਦੇ ਵਿਕਾਸ ਦੇ ਵਿੱਚ ਸਾਰਾ ਆ ਜਾਂਦਾ। ਅਤੇ ਉਸ ਤੋਂ ਅੱਗੇ ਹੈਗੇ ਨੇ ਆਪ ਬੀਤੀਆਂ। ਆਪ ਬੀਤੀਆਂ ਕਿੰਨੀਆਂ ਕਰਨੀਆਂ, ਮੈਂ ਤੁਹਾਨੂੰ ਦੱਸਦੀ ਹਾਂ। ਆਪ ਬੀਤੀਆਂ ਤੁਹਾਡੇ ਹੈਗੇ ਨੇ ਚੈਪਟਰਸ ਥਰਟੀਨ। ਥਰਟੀਨ ਦੇ ਵਿੱਚੋਂ ਫਸਟ ਸੈਵਨ ਕਰ ਲਓ ਤੁਸੀਂ। ਜੇ ਫਸਟ ਸੈਵਨ ਨਹੀਂ ਕਰਨੇ ਤਾਂ ਫਸਟ ਸਿਕਸ ਕਰ ਲਓ ਜਾਂ ਲਾਸਟ ਕਰ ਲਓ। ਪਿਛਲੇ ਸੱਤ ਚੈਪਟਰ ਜਾਂ ਲਾਸਟ ਸੱਤ ਕਰ ਲਓ। ਜੇ ਸੱਤ ਨਹੀਂ ਤਾਂ ਪਹਿਲੇ ਛੇ ਜਾਂ ਪਿਛਲੇ ਛੇ ਕਰ ਲਓ ਆਪ ਬੀਤੀਆਂ ਦੇ। ਹੁਣ ਆਪ ਬੀਤੀਆਂ ਦੇ ਵਿੱਚੋਂ ਕਿੰਨੇ ਕੁਐਸਚਨ ਆਉਣੇ ਨੇ? ਆਪ ਬੀਤੀਆਂ ਦੇ ਵਿੱਚੋਂ ਕੁਐਸਚਨ ਆਉਣੇ ਨੇ ਤੁਹਾਨੂੰ ਸੱਤ, ਸੱਤ ਪ੍ਰਸ਼ਨ ਆਉਣਗੇ। ਸੱਤ ਦੇ ਵਿੱਚੋਂ ਤੁਸੀਂ ਚਾਰ ਕਰਨੇ ਨੇ। ਸੱਤ ਪ੍ਰਸ਼ਨ ਆਉਣਗੇ, ਸੱਤ ਦੇ ਵਿੱਚੋਂ ਤੁਸੀਂ ਚਾਰ ਪ੍ਰਸ਼ਨਾਂ ਦੇ ਆਨਸਰ ਕਰਨੇ ਨੇ। ਹਰ ਕੁਐਸਚਨ ਤੁਹਾਡਾ ਫੋਰ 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 ਮਾਰਕਸ ਦਾ ਹੋਊਗਾ। ਉਸ ਤੋਂ ਅੱਗੇ ਤੁਹਾਨੂੰ ਸਾਹਿਤ ਰੂਪ ਆਉਣਗੇ। ਸਾਹਿਤ ਰੂਪ ਨੌ ਨੇ, ਕਿੰਨੇ ਕਰਨੇ ਮੈਂ ਤੁਹਾਨੂੰ ਦੱਸਦੀ ਹਾਂ। ਸਾਹਿਤ ਰੂਪਾਂ ਦੇ ਵਿੱਚ ਪਹਿਲਾਂ ਟੂ ਮਾਰਕਸ ਉਹਦੀ ਜਿਹੜੇ ਕਿ ਪਰਿਭਾਸ਼ਾ ਦੇਣ ਦੇ ਨੇ, ਫਿਰ ਉਸ ਤੋਂ ਬਾਅਦ ਚਾਰ ਨੰਬਰ ਜਿਹੜੇ ਕਿ ਉਹਦੇ ਤੱਤ ਲਿਖਣੇ ਨੇ, ਫਿਰ ਵਨ ਮਾਰਕਸ ਆ ਜਿਹੜੇ ਕਿ ਕਿਹੜੇ ਕਿਹੜੇ ਕਵੀਆਂ ਨੇ ਉਹ ਰਚਨਾ ਕੀਤੀ ਹੈ। ਠੀਕ ਹੈ, ਸੈਵਨ ਮਾਰਕਸ ਦਾ। ਅਤੇ ਹੁਣ ਇਹ ਕਿੰਨੇ ਕਰਨੇ ਨੇ ਤੁਹਾਨੂੰ ਦੱਸਦੀ ਹਾਂ ਮੈਂ।
ਦੇਖੋ, ਸਾਹਿਤ ਰੂਪ ਹੈਗੇ ਨੇ ਨੌ ਨੇ: ਕਵਿਤਾ, ਨਾਟਕ, ਇਕਾਂਗੀ, ਨਾਵਲ, ਨਿੱਕੀ ਕਹਾਣੀ, ਨਿਬੰਧ, ਜੀਵਨੀ, ਸਵੈ ਜੀਵਨੀ, ਸਫ਼ਰਨਾਮਾ। ਵੈਸੇ ਸਾਰਿਆਂ 'ਚ ਪੁਆਇੰਟ ਜਿਹੜੇ ਤੱਤ ਵਾਲੇ ਨੂੰ ਸੇਮ ਨੇ ਸਾਰਿਆਂ 'ਚ। ਕਥਾਨਕ, ਵਾਰਤਾਲਾਪ, ਉਦੇਸ਼, ਸਥਾਨਕ ਰੰਗਣ, ਭਾਸ਼ਾ, ਸ਼ੈਲੀ, ਜਿਹੜੇ ਕਿ ਆਪਣੇ ਪਾਤਰ ਚਿੱਤਰਨ, ਇਹ ਸਾਰਿਆਂ ਦੇ ਵਿੱਚ ਜਿਹੜੇ ਕਿ ਤੱਤ ਨੇ ਸੇਮ ਪੁਆਇੰਟ ਨੇ, ਵਿੱਚੋਂ ਥੋੜ੍ਹਾ ਥੋੜ੍ਹਾ ਕੰਟੈਂਟ ਚੇਂਜ ਹੁੰਦਾ ਬਸ। ਅਤੇ ਇਹ ਤੁਸੀਂ ਕਿੰਨੇ ਕਰਨੇ ਨੇ? ਜਾਂ ਤਾਂ ਫਸਟ ਫਾਈਵ ਕਰ ਲਓ, ਜਾਂ ਤਾਂ ਪਹਿਲੇ ਪੰਜ ਜਾਂ ਪਿਛਲੇ ਪੰਜ, ਪਹਿਲੇ ਪੰਜ ਜਾਂ ਪਿਛਲੇ ਪੰਜ, ਪਹਿਲੇ ਪੰਜ ਕਰਨੇ ਨੇ ਜਾਂ ਪਿਛਲੇ ਪੰਜ। ਹੁਣ ਪਹਿਲੇ ਪੰਜ ਦੇ ਵਿੱਚ ਜਿਵੇਂ ਕਵਿਤਾ ਆ ਗਈ, ਨਾਟਕ ਆ ਗਿਆ, ਇਕਾਂਗੀ ਆ ਗਈ, ਨਾਵਲ, ਨਿੱਕੀ ਕਹਾਣੀ ਆ ਗਈ ਪਹਿਲੇ ਪੰਜ ਦੇ ਵਿੱਚ। ਜੇ ਆਪਾਂ ਪਿਛਲੇ ਪੰਜ ਲਗਾਈਏ, ਸਫ਼ਰਨਾਮਾ, ਸਵੈ ਜੀਵਨੀ, ਜੀਵਨੀ, ਨਿਬੰਧ, ਨਿੱਕੀ ਕਹਾਣੀ, ਠੀਕ ਹੈ, ਇਹ ਆ ਗਏ। ਜਾਂ ਤਾਂ ਫਸਟ ਫਾਈਵ ਜਾਂ ਲਾਸਟ ਫਾਈਵ, ਤਿੰਨ ਆਉਣਗੇ, ਤਿੰਨ 'ਚ ਤੁਸੀਂ ਇੱਕ ਕਰਨਾ ਹੋਊਗਾ ਇਹ। ਉਸ ਤੋਂ ਬਾਅਦ ਤੁਹਾਨੂੰ ਆਉਣਗੇ ਛੰਦ, ਉਸ ਤੋਂ ਬਾਅਦ ਆਉਣਗੇ ਤੁਹਾਨੂੰ ਛੰਦ, ਅਲੰਕਾਰ, ਰਸ। ਤਿੰਨੇ ਭਾਗ ਆਉਣਗੇ, ਤਿੰਨਾਂ ਭਾਗਾਂ ਦੇ ਵਿੱਚੋਂ ਦੋ ਦੋ ਕੁਐਸਚਨ ਪੁੱਛੇ ਜਾਣਗੇ। ਤਿੰਨੇ ਭਾਗਾਂ ਦੇ ਵਿੱਚੋਂ ਅੰਦਰੂਨੀ ਛੋਟ ਦੇ ਕੇ, ਮਤਲਬ ਕਿ ਜਾਂ ਪਾ ਕੇ ਦੋ ਕੁਐਸਚਨ ਆਉਣਗੇ, ਤੁਸੀਂ ਇੱਕ ਕਰਨਾ ਹੋਊਗਾ। ਹਰ ਤੁਹਾਡਾ ਫਾਈਵ ਮਾਰਕਸ ਦਾ ਹੋਊਗਾ। ਇਹਦੇ ਵਿੱਚ ਤੁਸੀਂ ਜਿਵੇਂ ਮੰਨ ਲਓ ਕੋਈ ਵੀ ਛੰਦ ਆ ਗਿਆ, ਅਨੁਪ੍ਰਾਸ ਅਲੰਕਾਰ ਆ ਗਿਆ, ਹੈ ਨਾ, ਕੋਈ ਵੀ ਆ ਗਿਆ, ਉਹਦੇ ਵਿੱਚ ਤੁਸੀਂ ਪਹਿਲਾਂ ਉਹਦੀ ਵਿਆਖਿਆ, ਪਹਿਲਾਂ ਉਹਦਾ ਪਰਿਭਾਸ਼ਾ ਦੇਣੀ ਹੈ, ਫਿਰ ਉਹਦੇ ਜਿਹੜੇ ਕਿ ਸਤਰਾਂ ਨੇ ਸਤਰਾਂ ਲਿਖਣੀਆਂ ਨੇ, ਫਿਰ ਸਤਰਾਂ ਦੀ ਵਿਆਖਿਆ ਕਰਨੀ ਹੈ। ਇਸ ਹਿਸਾਬ ਨਾਲ ਤੁਸੀਂ ਕਰਨਾ ਤਾਂ ਕਿ ਤੁਹਾਨੂੰ ਫਾਈਵ ਮਾਰਕਸ ਆ ਜਾਣ। ਅਤੇ ਹੁਣ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਵੀ ਸਾਹਿਤ ਰੂਪ ਇਹ ਕਰ ਲਓ, ਜਿਹੜੀ ਪਲੇਲਿਸਟ ਮੈਂ ਤੁਹਾਨੂੰ ਦਿਖਾਈ ਆ ਉਹ ਸਾਰੀ ਪਲੇਲਿਸਟ ਦੇ ਵਿੱਚ ਸਾਰਾ ਕੰਟੈਂਟ ਪਿਆ, ਠੀਕ ਹੈ। ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਵਿਤਾ, ਨਾਟਕ, ਇਕਾਂਗੀ, ਨਾਵਲ, ਨਿੱਕੀ ਕਹਾਣੀ, ਇਹ ਕਰ ਲਓ ਤੁਸੀਂ, ਫਿਰ ਪਲੇਲਿਸਟ ਦੇ ਵਿੱਚ ਵਿਜ਼ਿਟ ਕਰਕੇ ਆਪਣੇ ਉਹ ਵੀਡੀਓਜ਼ ਨੂੰ ਸੁਣ ਲਓ ਜਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਯਾਦ ਕਰ ਸਕਦੇ ਹੋ। ਛੰਦ, ਅਲੰਕਾਰ, ਰਸ, ਇਹ ਵੀ ਜਿਹੜੇ ਕਿ ਸਾਰੇ ਕਰਵਾਏ ਹੋਏ ਨੇ। ਹੁਣ ਛੰਦ ਕਰਨੇ ਕਿੰਨੇ ਨੇ? ਛੰਦ ਹੈਗੇ ਨੇ ਟੋਟਲ ਦੇਖੋ ਛੇ ਨੇ। ਇਹ ਸਾਰੇ ਮੈंने ਕੱਢ ਕੇ ਲਿਖ ਲਏ ਇੱਕ ਸਾਈਡ 'ਤੇ: ਦੋਹਰਾ, ਕੋਰੜਾ, ਕਵਿਤ, ਬੈਂਤ, ਚੌਪਈ। ਹਾਂਜੀ, ਛੰਦ ਜਿਹੜੇ ਕਿ ਤੁਹਾਡੇ ਛੇ ਨੇ: ਦੋਹਰਾ, ਕੋਰੜਾ, ਕਵਿਤ, ਬੈਂਤ, ਚੌਪਈ, ਦਵਈਆ। ਇਹਨਾਂ 'ਚੋਂ ਤੁਸੀਂ ਕਿੰਨੇ ਕਰਨੇ ਨੇ? ਇਹਨਾਂ ਦੇ ਵਿੱਚੋਂ ਤੁਸੀਂ ਜਿਹੜੇ ਕਿ ਜਾਂ ਤਾਂ ਫਸਟ ਥ੍ਰੀ ਕਰੋ ਜਾਂ ਲਾਸਟ ਥ੍ਰੀ, ਫਸਟ ਥ੍ਰੀ ਜਾਂ ਲਾਸਟ ਥ੍ਰੀ। ਵੈਸੇ ਲਾਸਟ ਥ੍ਰੀ ਇਹਦੇ ਈਜ਼ੀ ਨੇ, ਬੈਂਤ ਵੀ ਬਹੁਤ ਈਜ਼ੀ ਆ, ਚੌਪਈ ਵੀ ਬਹੁਤ ਈਜ਼ੀ ਆ, ਦਵਈਆ ਵੀ। ਜਾਂ ਤਾਂ ਪਹਿਲੇ ਤਿੰਨ ਜਾਂ ਲਾਸਟ ਤਿੰਨ। ਇਹ ਵੀ ਸਾਰਾ ਕੰਟੈਂਟ ਜਿਹੜੀ ਮੈਂ ਤੁਹਾਨੂੰ ਪਲੇਲਿਸਟ ਦਿਖਾਈ ਆ ਉਹਦੇ ਵਿੱਚ ਪਿਆ ਸਾਰਾ ਮਟੀਰੀਅਲ। ਤੁਸੀਂ ਕੀ ਕਰਨਾ, ਇੱਥੋਂ ਆਪਣਾ ਦੇਖ ਲੈਣਾ, ਇਹਦਾ ਸਕਰੀਨਸ਼ਾਟ ਲੈ ਲੈਣਾ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਵੀ ਜਾਂ ਤਾਂ ਆਹ ਕਰ ਲਓ, ਆਹ ਕਰ ਲਓ ਤਿੰਨ, ਜਾਂ ਫਿਰ ਤੁਸੀਂ ਆਹ ਵਾਲੇ ਕਰ ਲਓ। ਇਹ ਆਪਣਾ ਜਿਹੜੇ ਤੁਸੀਂ ਯਾਦ ਕਰ ਰਹੇ ਹੋ ਤੁਸੀਂ ਆਪਣਾ ਉੱਥੋਂ ਪਲੇਲਿਸਟ ਦੇ ਵਿੱਚੋਂ ਦੇਖ ਸਕਦੇ ਹੋ। ਅਲੰਕਾਰ ਵੀ ਛੇ ਨੇ, ਪੰਜ ਨੇ ਅਲੰਕਾਰ, ਪੰਜ ਨੇ ਅਲੰਕਾਰ। ਜਾਂ ਤਾਂ ਪਹਿਲੇ ਤਿੰਨ ਕਰ ਲਓ ਜਾਂ ਲਾਸਟ ਤਿੰਨ ਕਰ ਲਓ। ਵੈਸੇ ਇਹਦੇ ਵਿੱਚੋਂ ਦ੍ਰਿਸ਼ਟਾਂਤ, ਅਤਕਥਨੀ ਇਹ ਬਹੁਤ ਈਜ਼ੀ ਨੇ, ਤਾਂ ਇਹਦੇ ਨਾਲ ਰੂਪਕ ਕਰ ਲਿਓ ਫਿਰ, ਠੀਕ ਹੈ। ਜਾਂ ਤਾਂ ਪਹਿਲੇ ਤਿੰਨ ਜਾਂ ਲਾਸਟ ਤਿੰਨ।
ਰਸ ਕਿੰਨੇ ਨੇ? ਰਸ ਹੈਗੇ ਨੇ ਨੌ, ਨੌ ਰਸ ਨੇ। ਜਾਂ ਇਹਦੇ ਵਿੱਚ ਜਾਂ ਤਾਂ ਪਹਿਲੇ ਪੰਜ ਜਾਂ ਲਾਸਟ ਪੰਜ, ਜੇ ਪੰਜ ਨਹੀਂ ਤਾਂ ਚਾਰ ਤਾਂ ਪੱਕੇ ਕਰਨੇ ਨੇ। ਪਹਿਲੇ ਪੰਜ ਸ਼ਿੰਗਾਰ ਰਸ, ਹਾਸ ਰਸ, ਕਰੁਣਾ ਰਸ, ਰੌਦਰ ਰਸ, ਵੀਰ ਰਸ, ਇਹ ਹੋ ਗਏ ਪਹਿਲੇ ਪੰਜ, ਕਿਉਂਕਿ ਇੱਕ ਅਗਲੇ ਚ ਆਉਂਦਾ, ਇੱਕ ਪਿਛਲੇ ਚ ਆਉਂਦਾ। ਜਾਂ ਤਾਂ ਪਹਿਲੇ ਪੰਜ ਕਰ ਲਓ ਜਾਂ ਲਾਸਟ ਪੰਜ। ਲਾਸਟ ਪੰਜ ਸ਼ਾਂਤ ਰਸ, ਅਦਭੁਤ ਰਸ, ਵੀ ਬੀਭਤਸ ਰਸ, ਭਿਆਨਕ ਰਸ ਅਤੇ ਵੀਰ ਰਸ, ਜਾਂ ਇਹ ਕਰ ਲਓ। ਇਹ ਵੀ ਸਾਰੇ ਚੈਨਲ 'ਤੇ ਉਸੇ ਪਲੇਲਿਸਟ ਦੇ ਵਿੱਚ ਸਭ ਕੁਛ ਹੈ। ਤੁਸੀਂ ਆਪਣਾ, ਮੈਂ ਤੁਹਾਨੂੰ ਦੱਸਤਾ ਵੀ ਇਹ ਮਟੀਰੀਅਲ ਤੁਸੀਂ ਪਲੇਲਿਸਟ ਦੇ ਵਿੱਚੋਂ ਵਿਜ਼ਿਟ ਕਰਕੇ ਆਪਣਾ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਦੁਬਾਰਾ ਤੋਂ ਦੱਸਦੀ ਹਾਂ ਕਿ ਤੁਸੀਂ ਕੀ ਕੀ ਯਾਦ ਕਰਨਾ ਅਗਰ ਤੁਸੀਂ ਸਿਰਫ ਪੇਪਰ ਨੂੰ ਪਾਸ ਹੀ ਕਰਨਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਪੰਜਾਬੀ ਦਾ ਪੇਪਰ ਹੈ, ਲੈਂਗੁਏਜ ਦਾ ਪੇਪਰ ਹੈ, ਇਹਦੇ ਵਿੱਚ ਸਪੈਲਿੰਗ ਮਿਸਟੇਕ ਨਹੀਂ ਹੋਣੇ ਚਾਹੀਦੇ। ਸਭ ਤੋਂ ਮੇਨ ਪੁਆਇੰਟ ਤਾਂ ਤੁਹਾਨੂੰ ਸਮਝਾਉਣ ਦਾ ਇਹੀ ਹੈ ਕਿ ਇਹਦੇ ਵਿੱਚ ਤੁਹਾਡੇ ਸਪੈਲਿੰਗ ਮਿਸਟੇਕ ਨਹੀਂ ਹੋਣੇ ਚਾਹੀਦੇ, ਕਿਉਂਕਿ ਪੰਜਾਬੀ ਦਾ ਪੇਪਰ ਹੈ ਇਹ, ਠੀਕ ਹੈ। ਸੋ ਸਪੈਲਿੰਗ ਮਿਸਟੇਕ ਨੂੰ ਅਵੋਇਡ ਕਰਨਾ। ਅਤੇ ਇਹਦੇ ਵਿੱਚ ਹੁਣ ਜੇ ਆਪਾਂ ਦੁਬਾਰਾ ਤੋਂ ਕਹੀਏ ਵੀ ਤੁਸੀਂ ਪੇਪਰ ਨੂੰ ਅਗਰ ਪਾਸ ਕਰਨਾ ਤਾਂ ਤੁਹਾਡੇ ਛੋਟੇ ਕੁਐਸਚਨ, ਠੀਕ ਹੈ, ਸਹੀ ਜਾਣ, ਮਤਲਬ ਕਿ ਤੁਹਾਨੂੰ ਵੀਹ ਦੇ ਵਿੱਚੋਂ ਦਸ ਮਾਰਕਸ ਤਾਂ ਆਏ ਜਾਣ। ਅਤੇ ਇਸ ਤੋਂ ਇਲਾਵਾ ਤੁਹਾਡੀ ਪ੍ਰਸੰਗ ਵਿਆਖਿਆ, ਕੇਂਦਰੀ ਭਾਵ, ਕਿੱਸਾ ਕਾਵਿ ਅਤੇ ਵੀਰ ਕਾਵਿ ਦਾ ਮੁੱਢ ਤੇ ਵਿਕਾਸ ਵਾਲਾ ਇਹ ਕੁਐਸਚਨ, ਠੀਕ ਹੈ। ਅਤੇ ਇਹਨਾਂ ਦੇ ਵਿੱਚੋਂ ਫਿਰ ਤੁਸੀਂ ਇੱਕ ਕਰ ਲਓ ਅਲੰਕਾਰ, ਅਲੰਕਾਰ ਸੌਖੇ ਨੇ ਪੰਜ ਨੰਬਰ ਦੇ ਇਹ। ਇੰਨਾ ਕੁ ਮਟੀਰੀਅਲ ਵੀ ਤੁਸੀਂ ਅਗਰ ਯਾਦ ਕਰ ਲਿਆ ਤਾਂ ਆਰਾਮ ਨਾਲ ਪੇਪਰ ਨੂੰ ਪਾਸ ਕਰ ਲਿਆ। ਦਸ ਮਾਰਕਸ ਇੱਥੋਂ ਨੇ, ਠੀਕ ਹੈ। ਪੰਜ ਦਾ ਕੇਂਦਰੀ ਭਾਵ ਆ, ਸੱਤ ਦੀ ਪ੍ਰਸੰਗ ਸਾਹਿਤ ਵਿਆਖਿਆ, ਪੰਜ ਦਾ ਮੈਂ ਤੁਹਾਨੂੰ ਕਿਹਾ ਵੀ ਕਿ ਅਲੰਕਾਰ ਕਿੰਨੇ, ਤੁਹਾਨੂੰ ਤਿੰਨੇ ਕਿਹਾ ਨੇ ਕਰਨ ਨੂੰ, ਠੀਕ ਹੈ। ਤਾਂ ਇੰਨਾ ਕੁ ਮਟੀਰੀਅਲ ਯਾਦ ਕਰਕੇ ਤੁਸੀਂ ਪੇਪਰ ਨੂੰ ਐਨ ਪਾਸ ਕਰ ਸਕਦੇ ਹੋ। ਸੋ ਇਹ ਸੀ ਤੁਹਾਡਾ ਪੇਪਰ ਦਾ ਪੈਟਰਨ, ਪਾਸਿੰਗ ਫਾਰਮੂਲਾ, ਠੀਕ ਹੈ, ਅਤੇ ਤੁਸੀਂ ਕਿਵੇਂ ਆਪਣੀ ਤਿਆਰੀ ਕਰਨੀ ਆ। Thanks.